ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਭਾਈ ਬਿਧੀ ਚੰਦ ਜੀ, ਜੋ ਕਿ ਇੱਕ ਚੋਰ ਸਨ, ਕਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਦੇ ਪੱਕੇ ਸੇਵਕ ਬਣ ਗਏ। ਚੋਹਲਾ ਸਾਹਿਬ ਇੱਕ ਅਦਲੀ ਨਾਂ ਦਾ guru ਨੂੰ ਮੰਨਣ ਵਾਲਾ ਭਗਤ ਰਹਿੰਦਾ ਸੀ। ਚੋਹਲਾ ਸਾਹਿਬ ਦਾ ਉਹ ਭਗਤ ਇੱਕ ਆਪਦੀ ਛੋਟੀ ਜਿਹੀ ਕੁਟੀਆ ਤੇ ਬਾਹਰ ਨਿੱਕੀ ਜਿਹੀ ਛੱਪੜੀ, ਉੱਥੇ ਰਹਿੰਦਾ ਸੀ। ਤੇ ਭਾਈ ਬਿਧੀ ਚੰਦ ਜੀ ਸ਼ੁਰੂ ਤੋਂ ਧਾਰਮਿਕ ਬਿਰਤੀ ਵਾਲੇ ਸਨ, ਮਹਾਰਾਜ ਨੂੰ ਮੰਨਣ ਵਾਲੇ ਸਨ। ਪਰ ਜਦੋਂ ਆਪਣੇ ਨਾਨਕੇ ਸਰਹਾਲੀ ਗਏ, ਉੱਥੇ ਚੋਰਾਂ ਦੀ ਸੰਗਤ ਵਿੱਚ ਰਲ ਕੇ ਚੋਰ ਬਣ ਗਏ। ਜਿਹੋ ਜਿਹੀ ਸੰਗਤ ਉਹੋ ਜਿਹੇ ਬਣ ਜਾਈਦਾ ਹੈ। ਤਾਂ ਹੀ ਕਹਿੰਦੇ ਹੈ ਕਿ ਸੰਗਤ ਚੰਗੀ ਹੋਣੀ ਚਾਹੀਦੀ ਹੈ। ਭਾਈ ਬਿਧੀ ਚੰਦ ਜੀ ਵੱਡੀਆਂ ਵੱਡੀਆਂ ਚੋਰੀਆਂ ਕਰਨੀਆਂ, ਵੱਡੇ ਧਨਾਢਾਂ ਨੂੰ, ਚੌਧਰੀਆਂ ਨੂੰ ਲੁੱਟਣਾ ਤੇ ਉਹਨਾਂ ਨੂੰ ਲੁੱਟ ਕੇ ਗਰੀਬਾਂ ਵਿੱਚ ਉਹ ਪੈਸਾ ਵੰਡ ਦੇਣਾ। ਇੱਕ ਵਾਰ ਉਹਨਾਂ ਨੇ ਕਿਸੇ ਦੀਆਂ ਬਹੁਤ ਸਾਰੀਆਂ ਮੱਝਾਂ ਚੁਰਾ ਲਈਆਂ। ਮੱਝਾਂ ਦੇ ਸੰਗਲ ਖੋਲ੍ਹੇ ਤੇ ਉਹਨਾਂ ਨੂੰ ਅੱਗੇ ਅੱਗੇ ਲਈ ਆਉਂਦੇ ਆ, ਪਿੱਛੇ ਆਪ। ਥੋੜ੍ਹੀ ਦੂਰ ਗਏ, ਪਤਾ ਲੱਗਾ ਕਿ ਮੇਰੀਆਂ ਪੈੜਾਂ ਨੱਪਦੇ ਇਹਨਾਂ ਦੇ ਮਾਲਕ ਵੀ ਤੁਰੇ ਆਉਂਦੇ ਆ। ਸੋਚਿਆ ਅੱਜ ਫੜੇ ਗਏ ਤਾਂ ਕੁਟਾਪਾ ਬੜਾ ਪਵੇਗਾ, ਅੱਜ ਨਹੀਂ ਬਚਦਾ। ਸਾਹਮਣੇ ਇੱਕ ਝੁੱਗੀ ਦਿਸੀ, ਭੱਜ ਕੇ ਉਹਦੇ ਵਿੱਚ ਜਾ ਵੜਿਆ ਤੇ ਮੱਝਾਂ ਨੂੰ ਉਸ ਛੱਪੜੀ ਵਿੱਚ ਵਾੜ ਦਿੱਤਾ। ਤੇ ਉੱਥੇ ਉਹ ਭਗਤ ਬੈਠਾ ਸੀ ਜੋ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੰਨਦਾ ਸੀ। ਜਾ ਕੇ ਕਿਹਾ, ਮੈਂ ਚੋਰੀ ਕਰਕੇ ਆਇਆ, ਮੈਨੂੰ ਕਿਸੇ ਤਰ੍ਹਾਂ ਬਚਾ ਲਵੋ। ਤਾਂ ਬਾਬਾ ਅਦਲੀ ਨੇ ਕਿਹਾ, ਚੋਰੀ ਕਰਨਾ ਬਹੁਤ ਵੱਡਾ ਗੁਨਾਹ ਹੈ, ਮੈਂ ਚੋਰੀ ਕਰਨ ਵਾਲੇ ਦਾ ਸਾਥ ਨਹੀਂ ਦਿੰਦਾ। ਉਹਨੇ ਕਿਹਾ, ਮੈਂ ਇਹ ਚੋਰੀ ਗਰੀਬਾਂ ਲਈ ਕਰਦਾ। ਉਹਨਾਂ ਕਿਹਾ, ਚੋਰੀ ਤਾਂ ਚੋਰੀ ਹੈ, ਚਾਹੇ ਕਿਵੇਂ ਦੀ ਵੀ ਹੈ। ਫਿਰ ਉਹਨੇ ਮਿੰਨਤਾਂ ਤਰਲੇ ਕੀਤੇ ਤੇ ਕਹਿੰਦੇ, ਜਾ ਆ ਮਾਲਾ ਫੜ ਤੇ ਅੰਦਰ ਬਹਿ ਕੇ ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ ਧਿਆ। ਕਹਿੰਦੇ ਉਹਨੇ ਬਚਨ ਦੇ ਮਾਰੇ ਨੇ, ਉਹਨੂੰ ਪਤਾ ਤਾਂ ਨਹੀਂ ਸੀ ਇਹ ਕੀ ਹੈ, ਪਰ ਗੁਰੂ ਅਰਜਨ, ਗੁਰੂ ਅਰਜਨ ਨੂੰ ਧਿਆਉਣ ਲੱਗ ਪਿਆ। ਐਸੀ ਲਿਵ ਲੱਗੀ, ਚੌਂਕੜਾ ਮਾਰਿਆ, ਅੰਤਰ ਧਿਆਨ ਹੋਇਆ, ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ ਦੇਵ ਜੀ ਧਿਆਉਣ ਲੱਗ ਪਿਆ। ਕਹਿੰਦੇ ਇੰਨੇ ਚਿਰ ਨੂੰ ਉਹ ਮੱਝਾਂ ਦੇ ਮਾਲਕ ਵੀ ਉੱਥੇ ਆ ਗਏ। ਉਹਨਾਂ ਨੇ ਬਾਬੇ ਅਦਲੀ ਨੂੰ ਆ ਕੇ ਕਿਹਾ ਵੀ ਇੱਥੇ ਕੋਈ ਚੋਰ ਆਇਆ ਹੈ। ਉਹਨਾਂ ਕਿਹਾ, ਚੋਰ ਦਾ ਤਾਂ ਪਤਾ ਨਹੀਂ, ਕਿਉਂਕਿ ਉਹ ਭਗਤ ਝੂਠ ਨਹੀਂ ਬੋਲਦੇ, ਉਹ ਇੱਕ ਮਾਲਾ ਫੇਰਦਾ ਪਿਆ ਏ, ਉਹਨੂੰ ਪੁੱਛ ਲਵੋ। ਕਹਿੰਦੇ ਜਦੋਂ ਉਹ ਮਾਲਕ, ਮੱਝਾਂ ਦੇ ਮਾਲਕ ਅੰਦਰ ਗਏ ਤਾਂ ਚਿਹਰੇ ਦੀ ਰੂਹਾਨੀਅਤ, ਐਸਾ ਨੂਰ ਵੇਖ ਕੇ ਪਿੱਛੇ ਮੁੜ ਆਏ। ਕਹਿੰਦੇ, ਬਾਬਾ, ਅਸੀਂ ਪਾਪ ਲੈਣਾ, ਇਹ ਤਾਂ ਕੋਈ ਸਿੱਧ ਪੁਸ਼ਟ ਲੱਗਦਾ, ਇਹ ਤਾਂ ਕੋਈ ਰੱਬ ਨੂੰ ਮੰਨਣ ਵਾਲਾ ਲੱਗਦਾ ਹੈ, ਅਸੀਂ ਕੋਈ ਇਹਦੇ ਤੋਂ ਪਾਪ ਥੋੜ੍ਹਾ ਲੈਣਾ। ਉਹ ਤਾਂ ਕੋਈ ਰੱਬ ਨੂੰ ਮੰਨਣ ਵਾਲਾ ਭਗਤ ਹੈ, ਚੋਰ ਨਹੀਂ ਹੋ ਸਕਦਾ। ਅਸੀਂ ਪਾਪਾਂ ਦੀ ਪੰਡ ਆਪਦੇ ਸਿਰ ਤੇ ਥੋੜ੍ਹਾ ਲਿਜਾਣੀ ਹੈ। ਚੋਰ ਪਤਾ ਨਹੀਂ ਕਿੱਧਰ ਗਿਆ ਚਲਾ। ਤੁਸੀਂ ਸਾਡੀਆਂ ਮੱਝਾਂ ਤਾਂ ਨਹੀਂ ਵੇਖੀਆਂ? ਉਸ ਰੱਬ ਨੂੰ ਮੰਨਣ ਵਾਲੇ ਫਿਰ ਉਹੀ ਗੱਲ, ਝੂਠ ਨਹੀਂ ਕਦੇ ਬੋਲਦੇ। ਉਹਨਾਂ ਕਿਹਾ, ਉਹ ਛੱਪੜੀ ਦੇ ਵਿੱਚ ਮੱਝਾਂ ਏ, ਉਹ ਵੇਖ ਲਓ, ਜੇ ਤੁਹਾਡੀਆਂ ਏ ਤਾਂ ਲੈ ਜਾਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਐਸੀ ਖੇਡ, ਜਦੋਂ ਉਹਨਾਂ ਨੇ ਮੱਝਾਂ ਵੇਖੀਆਂ, ਮੱਝਾਂ ਸਾਰੀਆਂ ਹੀ ਭੂਰੀਆਂ। ਉਹਨਾਂ ਕਿਹਾ, ਜੀ ਸਾਡੀਆਂ ਤਾਂ ਮੱਝਾਂ ਕਾਲੀਆਂ ਸੀ, ਇਹ ਤਾਂ ਸਾਰੀਆਂ ਹੀ ਭੂਰੀਆਂ ਏ, ਇਹ ਸਾਡੀਆਂ ਮੱਝਾਂ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਜੋ ਧਿਆਉਂਦਾ ਏ, ਉਹਦੇ ਦੁੱਖ ਕਸ਼ਟ ਪਲਾਂ ਵਿੱਚ ਪਲਾਂ ਵਿੱਚ ਕੱਟੇ ਜਾਂਦੇ ਆ। ਕਹਿੰਦੇ ਜਦੋਂ ਉਹ ਮਾਲਕ ਮੱਝਾਂ ਦੇ ਗਏ ਚਲੇ ਤਾਂ ਭਾਈ ਬਿਧੀ ਚੰਦ ਜੀ ਬਾਹਰ ਆਏ ਤੇ ਕਿਹਾ, ਭਗਤਾ, ਇਹ ਮਾਲਾ ਹੀ ਦੇ ਦੇਵੇ ਮੈਨੂੰ, ਇਹ ਮਾਲਾ ਤਾਂ ਬੜੀ ਵਧੀਆ ਏ, ਇਹ ਹਰ ਥਾਂ ਬਚਾਊਗੀ। ਤਾਂ ਉਹਨਾਂ ਨੇ ਕਿਹਾ, ਇਹ ਮਾਲਾ ਨੇ ਨਹੀਂ ਬਚਾਇਆ ਤੈਨੂੰ, ਧੰਨ ਗੁਰੂ ਅਰਜਨ ਦੇਵ ਜੀ ਨੇ ਬਚਾਇਆ ਹੈ, ਚੱਲ ਅੱਜ ਉਹਨਾਂ ਦੇ ਦਰਸ਼ਨ ਕਰਕੇ ਆਈਏ। ਭਾਈ ਬਿਧੀ ਚੰਦ ਜੀ ਜੋ ਕਿ ਐਡੇ ਵੱਡੇ ਸੰਕਟ ਚੋਂ ਬਾਹਰ ਆਏ ਸੀ, ਉਹ ਨਾਲ ਤੁਰ ਪਏ, ਅੰਮ੍ਰਿਤਸਰ ਪਹੁੰਚੇ, ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਕੀਤੇ, ਦਰਸ਼ਨ ਵੇਖੇ, ਦਰਸ਼ਨ ਕਰਕੇ ਨਿਹਾਲ ਹੋ ਗਏ, ਸਦਾ ਲਈ guru ਦੇ ਬਣ ਕੇ ਰਹਿ ਗਏ। ਜ਼ਿੰਦਗੀ ਵਿੱਚ ਪਾਪ ਹੋ ਜਾਂਦੇ ਐ, ਛੋਟੀਆਂ ਮੋਟੀਆਂ ਗਲਤੀਆਂ ਹੋ ਜਾਂਦੀਆਂ ਐ, ਉਹਨਾਂ ਨੂੰ ਦੁਹਰਾਈ ਜਾਣਾ ਇਹ ਜ਼ਿੰਦਗੀ ਨਹੀਂ। ਉਹਨਾਂ ਨੂੰ ਪਿੱਛੇ ਛੱਡ ਕੇ, ਦਿਲੋਂ ਕੱਢ ਕੇ, ਉਸ guru ਨੂੰ ਧਿਆ ਕੇ ਸੱਚੇ ਬਣ ਜਾਈਏ ਤਾਂ guru ਬਾਂਹ ਫੜ ਲੈਂਦਾ। ਪਰ ਜੇ ਉਹ ਗਲਤੀਆਂ ਦੁਹਰਾਈ ਜਾਈਏ ਤਾਂ ਫਿਰ ਦੁੱਖ ਹੀ ਦੁੱਖ ਤੇ ਨਰਕਾਂ ਦੇ ਭਾਗੀ ਬਣੀਦਾ। ਉਹ ਉਹਨਾਂ ਦੀ ਰਜ਼ਾ ਹੁੰਦੀ ਹੈ, ਉਹਨਾਂ ਨੇ ਕੁਝ ਕਰਕੇ ਵਿਖਾਉਣਾ ਹੁੰਦਾ ਹੈ ਆਪਣੇ ਸਿੱਖਾਂ ਭਗਤਾਂ ਲਈ, ਉਹ ਸਭ ਕੁਝ ਕਰ ਸਕਦੇ ਹੈ। ਇੱਕ ਵਾਰ ਉਹਨਾਂ ਨੂੰ ਧਿਆਉਣਾ ਚਾਹੀਦਾ ਹੈ। ਭਾਈ ਬਿਧੀ ਚੰਦ ਜੀ ਜੋ ਚੋਰ ਤੋਂ ਗੁਰੂ ਅਰਜਨ ਦੇਵ ਜੀ ਦੇ ਸੱਚੇ ਸੇਵਕ ਬਣ ਗਏ, ਅੱਜ ਦੁਨੀਆ ਉਹਨਾਂ ਨੂੰ ਬਹੁਤ ਮੰਨਦੀ ਹੈ, ਉਹਨਾਂ ਦੇ ਦਰ ਤੇ ਸੀਸ ਝੁਕਾਉਂਦੀ ਹੈ। ਪਾਪ ਵੀ ਕੀਤੇ, ਪਰ ਪੁੰਨ ਐਸੇ ਕੀਤੇ ਕਿ ਦੁਨੀਆ ਸਿਰ ਝੁਕਾਉਣ ਲੱਗ ਪਈ। ਪਾਪ ਕਰਨਾ ਗੁਨਾਹ ਏ, ਜਾਣੇ ਅਣਜਾਣੇ ਵਿੱਚ ਹੋ ਜਾਵੇ, ਫਿਰ ਉਹਦੀ ਭੁੱਲ ਬਖਸ਼ਾਓ ਤੇ ਉਹਨੂੰ ਉੱਥੇ ਹੀ ਛੱਡ ਕੇ ਅੱਗੇ ਸੱਚੀ ਸੁੱਚੀ ਕਿਰਤ ਕਰੋ।
ਤਾਂ ਆਪੇ ਹੀ guru ਆਪਣਾ ਲੜ ਫੜਦਾ ਹੈ, ਤਾਂ ਕਦੇ ਵੀ ਉਹ ਛੱਡਦਾ ਨਹੀਂ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ, ਕੋਈ ਸ਼ਬਦਾਂ ਦੀ ਊਚ ਨੀਚ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, guru ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਨਾਲ ਰਹੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।